ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
Dainik Savera ਤੋਂ ਤੁਹਾਡੇ ਨਾਲ ਮੈਂ ਮੋਦਜ ਖੜ੍ਹਾ ਹਾਂ ਬਰਨਾਲਾ ਦੇ ਹੰਡਿਆਏ ਦੇ ਵਿੱਚ, ਜਿੱਥੇ ਸ਼ਾਰਟ ਸਰਕਟ ਕਰਨ ਨਾਲ ਕਰੌਕਰੀ ਦੀ ਦੁਕਾਨ ਵਿੱਚ ਅੱਗ ਲੱਗੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣਾ ਹੈ, ਜਿੱਥੇ ਬਹੁਤ ਵੱਡਾ ਨੁਕਸਾਨ ਦੱਸਿਆ ਜਾ ਰਿਹਾ ਤੇ ਬਹੁਤ ਹੀ ਜਲ ਕੇ ਸੁਆਹ ਹੋ ਗਈ। ਤੇ ਗੱਲ ਕਰਾਂਗੇ ਦੁਕਾਨ ਦੇ ਮਾਲਕ ਨਾਲ ਵੀ ਕੀ ਹਾਦਸਾ ਹੈ, ਕਿਵੇਂ ਵਾਪਰਿਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਦੀਪ ਹੈ ਜੀ।
ਹਾਂਜੀ।
ਸਾਬਕਾ MC ਵੀ ਰਹਿ ਚੁੱਕਾ ਜੀ ਮੈਂ ਨੀਟੇ ਦੇ ਨਾਂ ਤੇ।
ਇਹ ਸਰ ਜਿਹੜਾ ਹਾਦਸਾ ਹੋਇਆ, ਇਹ ਕਿਵੇਂ ਹਾਦਸਾ ਹੋਇਆ, ਕਿਵੇਂ ਵਾਪਰੀ ਹੈ ਘਟਨਾ ਇਹ?
ਇਹ ਤਕਰੀਬਨ 2 ਕੁ ਵਜੇ ਦਾ ਟਾਈਮ ਸੀ, ਬਿਜਲੀ ਤਾਰਾਂ ਜੁੜਨ ਨਾਲ ਇਹ ਹਾਦਸਾ ਹੋਇਆ ਜੀ।
ਤਕਰੀਬਨ ਕਿੰਨੇ ਦਾ ਨੁਕਸਾਨ ਹੈ ਜੀ ਇਹ?
ਇਹ ਘੱਟੋ ਘੱਟ 20-25 ਲੱਖ ਰੁਪਏ ਦਾ ਨੁਕਸਾਨ ਹੈ ਜੀ ਦੁਕਾਨ ਦਾ।
ਤੇ ਕਾਹਦਾ ਕੰਮ ਸੀ, ਕੀ ਕੀ ਕੰਮ ਸੀ ਇਹ ਦੁਕਾਨ 'ਚ ਜੀ?
ਕੰਮ ਕਰੋਕਰੀ ਦਾ ਸੀ, ਚੱਪਲਾਂ ਵਗੈਰਾ, ਹੋਰ ਪਲਾਸਟਿਕ ਦਾ ਕਰੋਕਰੀ ਦਾ ਸਾਰਾ ਸਮਾਨ ਸੀ ਜੀ। ਇਹ 'ਚ ਰਾਤ ਹੀ ਮੈਂ ਕਰਜ਼ੇ ਤੇ 2 ਲੱਖ ਰੁਪਏ ਫੜ ਕੇ ਦੀਵਾਲੀ ਦਾ ਸਮਾਨ ਲੈ ਕੇ ਆਇਆ ਸੀ। ਮੈਂ ਚੱਲ ਦੀਵਾਲੀ ਵਧੀਆ ਲੱਗੂਗੀ, ਬਸ ਉਤਰ ਰਹੀ ਸੀ ਸਮਾਨ।
ਇਦੋਂ ਸਿਵਾਏ ਕੁਛ ਹੈ ਜੀ ਆਪਣੇ ਘਰ ਦਾ ਚੁੱਲ੍ਹਾ ਜਗ ਸਕੇ ਵੀ ਕੋਈ ਕੰਮ ਜੀ?
ਨਹੀਂ ਜੀ, ਕੁਛ ਨਹੀਂ ਹੈ ਜੀ ਮੇਰੇ ਕੋਲ।
ਪਤਨੀ ਦਾ?
ਪਤਨੀ ਦੀ ਡੈਥ ਹੋ ਚੁੱਕੀ ਹੈ ਜੀ ਮੇਰੀ, ਬੱਚਿਆਂ ਦੀ ਫੀਸ ਭਰਨ ਵਾਲੀ ਪਈ ਹੈ ਮੇਰੀ, ਸਾਰਾ ਕੁਛ ਓਪਨ ਹੀ ਹੈ। ਮੈਂ ਤਾਂ ਖੁਦਕੁਸ਼ੀ ਕਰਨ ਨੂੰ ਤਿਆਰ ਬੈਠਾ ਜੀ ਹੁਣ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਕੋਈ ਵੀ ਮਦਦ ਕੀਤੀ ਜਾਵੇ, ਕਿਵੇਂ ਵੀ ਹੋ ਸਕਦਾ ਮੈਂ ਆਪਦਾ ਚੁੱਲ੍ਹਾ ਰੋਟੀ ਚਲਾ ਸਕਾਂ।
ਇਹ ਸੀ ਦੁਕਾਨ ਦੇ ਮਾਲਕ ਜਿਨ੍ਹਾਂ ਨੇ ਦੱਸਿਆ ਵੀ ਕਰਜ਼ੇ ਤੇ ਲੈ ਕੇ ਆਪਦਾ ਸਮਾਨ ਰਾਤ ਹੀ 2 ਲੱਖ ਰੁਪਏ ਦਾ ਸਮਾਨ ਪਾਇਆ, ਜਿਹਦੇ ਵਿੱਚ ਦੀਵਾਲੀ ਦੇ ਸੀਜ਼ਨ ਵਿੱਚ ਆਪਣੀ ਇਨਕਮ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਸਕਾਂ।
ਲੇਕਿਨ ਸਮੇਂ ਨੂੰ ਹੋਰ ਹੀ ਕੁਝ ਮਨਜ਼ੂਰ ਸੀ, ਜੋ ਇੰਨੀ ਮਾੜੀ ਘਟਨਾ ਵਾਪਰ ਗਈ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ ਬਰਨਾਲਾ, Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਖੜ੍ਹੇ ਹਾਂ ਬਰਨਾਲਾ ਦੇ ਹੰਡਿਆਏ ਦੇ ਵਿੱਚ, ਜਿੱਥੇ ਸ਼ਾਰਟ ਸਰਕਟ ਕਰਨ ਨਾਲ ਕਰੌਕਰੀ ਦੀ ਦੁਕਾਨ ਵਿੱਚ ਅੱਗ ਲੱਗੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣਾ ਹੈ, ਜਿੱਥੇ ਬਹੁਤ ਵੱਡਾ ਨੁਕਸਾਨ ਦੱਸਿਆ ਜਾ ਰਿਹਾ ਤੇ ਬਹੁਤ ਹੀ ਜਲ ਕੇ ਸੁਆਹ ਹੋ ਗਈ। ਤੇ ਗੱਲ ਕਰਾਂਗੇ ਦੁਕਾਨ ਦੇ ਮਾਲਕ ਨਾਲ ਵੀ ਕੀ ਹਾਦਸਾ ਹੈ, ਕਿਵੇਂ ਵਾਪਰਿਆ। ਸਰ, ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਰਾਜਦੀਪ ਹੈ ਜੀ।
ਹਾਂਜੀ।
ਸਾਬਕਾ ਐਮਸੀ ਵੀ ਰਹਿ ਚੁੱਕਾ ਜੀ ਮੈਂ ਨੀਟੇ ਦੇ ਨਾਂ ਤੇ।
ਇਹ ਸਰ ਜਿਹੜਾ ਹਾਦਸਾ ਹੋਇਆ, ਇਹ ਕਿਵੇਂ ਹਾਦਸਾ ਹੋਇਆ, ਕਿਵੇਂ ਵਾਪਰੀ ਹੈ ਘਟਨਾ ਇਹ?
ਇਹ ਤਕਰੀਬਨ 2 ਕੁ ਵਜੇ ਦਾ ਟਾਈਮ ਸੀ, ਬਿਜਲੀ ਤਾਰਾਂ ਜੁੜਨ ਨਾਲ ਇਹ ਹਾਦਸਾ ਹੋਇਆ ਜੀ।
ਤਕਰੀਬਨ ਕਿੰਨੇ ਦਾ ਨੁਕਸਾਨ ਹੈ ਜੀ ਇਹ?
ਇਹ ਘੱਟੋ ਘੱਟ 20-25 ਲੱਖ ਰੁਪਏ ਦਾ ਨੁਕਸਾਨ ਹੈ ਜੀ ਦੁਕਾਨ ਦਾ।
ਤੇ ਕਾਹਦਾ ਕੰਮ ਸੀ, ਕੀ ਕੀ ਕੰਮ ਸੀ ਇਹ ਦੁਕਾਨ 'ਚ ਜੀ?
ਕੰਮ ਕਰੋਕਰੀ ਦਾ ਸੀ, ਚੱਪਲਾਂ ਵਗੈਰਾ, ਹੋਰ ਪਲਾਸਟਿਕ ਦਾ ਕਰੋਕਰੀ ਦਾ ਸਾਰਾ ਸਮਾਨ ਸੀ ਜੀ। ਇਹ 'ਚ ਰਾਤ ਹੀ ਮੈਂ ਕਰਜ਼ੇ ਤੇ 2 ਲੱਖ ਰੁਪਏ ਫੜ ਕੇ ਦੀਵਾਲੀ ਦਾ ਸਮਾਨ ਲੈ ਕੇ ਆਇਆ ਸੀ। ਮੈਂ ਚੱਲ ਦੀਵਾਲੀ ਵਧੀਆ ਲੱਗੂਗੀ, ਬਸ ਉਹ ਧਰੇ ਹੀ ਸਮਾਨ।
ਇਦੋਂ ਸਿਵਾਏ ਕੁਛ ਹੈ ਜੀ ਆਪਣੇ ਘਰ ਦਾ ਚੁੱਲ੍ਹਾ ਜਗ ਸਕੇ ਵੀ ਕੋਈ ਕੰਮ ਜੀ?
ਨਹੀਂ ਜੀ, ਕੁਛ ਨਹੀਂ ਹੈ ਜੀ ਮੇਰੇ ਕੋਲ।
ਪਤਨੀ ਦਾ?
ਪਤਨੀ ਦੀ ਡੈਥ ਹੋ ਚੁੱਕੀ ਹੈ ਜੀ ਮੇਰੀ, ਬੱਚਿਆਂ ਦੀ ਫੀਸ ਭਰਨ ਵਾਲੀ ਪਈ ਹੈ ਮੇਰੀ, ਸਾਰਾ ਕੁਛ ਓਪਨ ਹੀ ਹੈ। ਮੈਂ ਤੋਂ ਖੁਦਕੁਸ਼ੀ ਕਰਨ ਨੂੰ ਤਿਆਰ ਬੈਠਾ ਜੀ ਹੁਣ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਕੋਈ ਵੀ ਮਦਦ ਕੀਤੀ ਜਾਵੇ, ਕਿਵੇਂ ਵੀ ਹੋ ਸਕਦਾ ਮੈਂ ਆਪਦਾ ਚੁੱਲ੍ਹਾ ਰੋਟੀ ਚਲਾ ਸਕਾਂ।
ਇਹ ਸੀ ਦੁਕਾਨ ਦੇ ਮਾਲਕ, ਜਿਨ੍ਹਾਂ ਨੇ ਦੱਸਿਆ ਵੀ ਕਰਜ਼ੇ ਤੇ ਲੈ ਕੇ ਆਪਦਾ ਸਮਾਨ ਰਾਤ ਹੀ 2 ਲੱਖ ਰੁਪਏ ਦਾ ਸਮਾਨ ਪਾਇਆ, ਜਿਹਦੇ ਵਿੱਚ ਦੀਵਾਲੀ ਦੇ ਸੀਜ਼ਨ ਵਿੱਚ ਆਪਣੀ ਇਨਕਮ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਸਕਾਂ। ਲੇਕਿਨ ਸਮੇਂ ਨੂੰ ਹੋਰ ਹੀ ਕੁਝ ਮਨਜ਼ੂਰ ਸੀ, ਜੋ ਇੰਨੀ ਮਾੜੀ ਘਟਨਾ ਵਾਪਰ ਗਈ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ ਬਰਨਾਲਾ, Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਖੜ੍ਹੇ ਹਾਂ ਬਰਨਾਲਾ ਦੇ ਹੰਡਿਆਏ ਦੇ ਵਿੱਚ, ਜਿੱਥੇ ਸ਼ਾਰਟ ਸਰਕਟ ਕਰਨ ਨਾਲ ਕਰੌਕਰੀ ਦੀ ਦੁਕਾਨ ਵਿੱਚ ਅੱਗ ਲੱਗੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣਾ ਹੈ, ਜਿੱਥੇ ਬਹੁਤ ਵੱਡਾ ਨੁਕਸਾਨ ਦੱਸਿਆ ਜਾ ਰਿਹਾ ਤੇ ਬਹੁਤ ਹੀ ਜਲ ਕੇ ਸੁਆਹ ਹੋ ਗਈ। ਤੇ ਗੱਲ ਕਰਾਂਗੇ ਦੁਕਾਨ ਦੇ ਮਾਲਕ ਨਾਲ ਵੀ ਕੀ ਹਾਦਸਾ ਹੈ, ਕਿਵੇਂ ਵਾਪਰਿਆ। ਸਰ, ਕੀ ਨਾਮ ਹੈ ਤੁਹਾਡੇ?
ਮੇਰਾ ਨਾਮ ਰਾਜਦੀਪ ਹੈ ਜੀ।
ਹਾਂਜੀ।
ਸਾਬਕਾ ਐਮਸੀ ਵੀ ਰਹਿ ਚੁੱਕਾ ਜੀ ਮੈਂ ਨੀਟੇ ਦੇ ਨਾਂ ਤੇ।
ਇਹ ਸਰ ਜਿਹੜਾ ਹਾਦਸਾ ਹੋਇਆ, ਇਹ ਕਿਵੇਂ ਹਾਦਸਾ ਹੋਇਆ, ਕਿਵੇਂ ਵਾਪਰੀ ਹੈ ਘਟਨਾ ਇਹ?
ਇਹ ਤਕਰੀਬਨ 2 ਕੁ ਵਜੇ ਦਾ ਟਾਈਮ ਸੀ, ਬਿਜਲੀ ਤਾਰਾਂ ਜੁੜਨ ਨਾਲ ਇਹ ਹਾਦਸਾ ਹੋਇਆ ਜੀ।
ਤਕਰੀਬਨ ਕਿੰਨੇ ਦਾ ਨੁਕਸਾਨ ਹੈ ਜੀ ਇਹ?
ਇਹ ਘੱਟੋ ਘੱਟ 20-25 ਲੱਖ ਰੁਪਏ ਦਾ ਨੁਕਸਾਨ ਹੈ ਜੀ ਦੁਕਾਨ ਦਾ।
ਤੇ ਕਾਹਦਾ ਕੰਮ ਸੀ, ਕੀ ਕੀ ਕੰਮ ਸੀ ਇਹ ਦੁਕਾਨ 'ਚ ਜੀ?
ਕੰਮ ਕਰੋਕਰੀ ਦਾ ਸੀ, ਚੱਪਲਾਂ ਵਗੈਰਾ, ਹੋਰ ਪਲਾਸਟਿਕ ਦਾ ਕਰੋਕਰੀ ਦਾ ਸਾਰਾ ਸਮਾਨ ਸੀ ਜੀ। ਇਹ 'ਚ ਰਾਤ ਹੀ ਮੈਂ ਕਰਜ਼ੇ ਤੇ 2 ਲੱਖ ਰੁਪਏ ਫੜ ਕੇ ਦੀਵਾਲੀ ਦਾ ਸਮਾਨ ਲੈ ਕੇ ਆਇਆ ਸੀ। ਮੈਂ ਚੱਲ ਦੀਵਾਲੀ ਵਧੀਆ ਲੱਗੂਗੀ, ਬਸ ਉਹ ਧਰੇ ਹੀ ਸਮਾਨ।
ਇਦੋਂ ਸਿਵਾਏ ਕੁਛ ਹੈ ਜੀ ਆਪਣੇ ਘਰ ਦਾ ਚੁੱਲ੍ਹਾ ਜਗ ਸਕੇ ਵੀ ਕੋਈ ਕੰਮ ਜੀ?
ਨਹੀਂ ਜੀ, ਕੁਛ ਨਹੀਂ ਹੈ ਜੀ ਮੇਰੇ ਕੋਲ।
ਪਤਨੀ ਦਾ?
ਪਤਨੀ ਦੀ ਡੈਥ ਹੋ ਚੁੱਕੀ ਹੈ ਜੀ ਮੇਰੀ, ਬੱਚਿਆਂ ਦੀ ਫੀਸ ਭਰਨ ਵਾਲੀ ਪਈ ਹੈ ਮੇਰੀ, ਸਾਰਾ ਕੁਛ ਓਪਨ ਹੀ ਹੈ। ਮੈਂ ਤੋਂ ਖੁਦਕੁਸ਼ੀ ਕਰਨ ਨੂੰ ਤਿਆਰ ਬੈਠਾ ਜੀ ਹੁਣ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਕੋਈ ਵੀ ਮਦਦ ਕੀਤੀ ਜਾਵੇ, ਕਿਵੇਂ ਵੀ ਹੋ ਸਕਦਾ ਮੈਂ ਆਪਦਾ ਚੁੱਲ੍ਹਾ ਰੋਟੀ ਚਲਾ ਸਕਾਂ।
ਇਹ ਸੀ ਦੁਕਾਨ ਦੇ ਮਾਲਕ, ਜਿਨ੍ਹਾਂ ਨੇ ਦੱਸਿਆ ਵੀ ਕਰਜ਼ੇ ਤੇ ਲੈ ਕੇ ਆਪਦਾ ਸਮਾਨ, ਰਾਤ ਹੀ 2 ਲੱਖ ਰੁਪਏ ਦਾ ਸਮਾਨ ਪਾਇਆ, ਜਿਹਦੇ ਵਿੱਚ ਦੀਵਾਲੀ ਦੇ ਸੀਜ਼ਨ ਵਿੱਚ ਆਪਣੀ ਇਨਕਮ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਸਕਾਂ। ਲੇਕਿਨ ਸਮੇਂ ਨੂੰ ਹੋਰ ਹੀ ਕੁਝ ਮਨਜ਼ੂਰ ਸੀ, ਜੋ ਇੰਨੀ ਮਾੜੀ ਘਟਨਾ ਵਾਪਰ ਗਈ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ ਬਰਨਾਲਾ। Dainik Savera ਤੋਂ ਤੁਹਾਡੇ ਨਾਲ ਮਹਿਮੂਦ। ਅੱਜ ਖੜ੍ਹੇ ਹਾਂ ਬਰਨਾਲਾ ਦੇ ਹੰਡਿਆਏ ਦੇ ਵਿੱਚ, ਜਿੱਥੇ ਸ਼ਾਰਟ ਸਰਕਟ ਕਰਨ ਨਾਲ ਕਰੌਕਰੀ ਦੀ ਦੁਕਾਨ ਵਿੱਚ ਅੱਗ ਲੱਗੀ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣਾ ਹੈ, ਜਿੱਥੇ ਬਹੁਤ ਵੱਡਾ ਨੁਕਸਾਨ ਦੱਸਿਆ ਜਾ ਰਿਹਾ ਤੇ ਬਹੁਤ ਹੀ ਜਲ ਕੇ ਸੁਆਹ ਹੋ ਗਈ। ਤੇ ਗੱਲ ਕਰਾਂਗੇ ਦੁਕਾਨ ਦੇ ਮਾਲਕ ਨਾਲ ਵੀ ਕੀ ਹਾਦਸਾ ਹੈ, ਕਿਵੇਂ ਵਾਪਰਿਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਦੀਪ ਹੈ ਜੀ।
ਹਾਂਜੀ।
ਸਾਬਕਾ ਐਮਸੀ ਵੀ ਰਹਿ ਚੁੱਕਾ ਜੀ ਮੈਂ ਨੀਟੇ ਦੇ ਨਾਂ ਤੇ।
ਇਹ ਸਰ ਜਿਹੜਾ ਹਾਦਸਾ ਹੋਇਆ, ਇਹ ਕਿਵੇਂ ਹਾਦਸਾ ਹੋਇਆ, ਕਿਵੇਂ ਵਾਪਰੀ ਹੈ ਘਟਨਾ ਇਹ?
ਇਹ ਤਕਰੀਬਨ 2 ਕੁ ਵਜੇ ਦਾ ਟਾਈਮ ਸੀ, ਬਿਜਲੀ ਤਾਰਾਂ ਜੁੜਨ ਨਾਲ ਇਹ ਹਾਦਸਾ ਹੋਇਆ ਜੀ।
ਤਕਰੀਬਨ ਕਿੰਨੇ ਦਾ ਨੁਕਸਾਨ ਹੈ ਜੀ ਇਹ?
ਇਹ ਘੱਟੋ ਘੱਟ 20-25 ਲੱਖ ਰੁਪਏ ਦਾ ਨੁਕਸਾਨ ਹੈ ਜੀ ਦੁਕਾਨ ਦਾ।
ਤੇ ਕਾਹਦਾ ਕੰਮ ਸੀ, ਕੀ ਕੀ ਕੰਮ ਸੀ ਇਹ ਦੁਕਾਨ 'ਚ ਜੀ?
ਕੰਮ ਕਰੋਕਰੀ ਦਾ ਸੀ, ਚੱਪਲਾਂ ਵਗੈਰਾ, ਹੋਰ ਪਲਾਸਟਿਕ ਦਾ ਕਰੋਕਰੀ ਦਾ ਸਾਰਾ ਸਮਾਨ ਸੀ ਜੀ। ਇਹ 'ਚ ਰਾਤ ਹੀ ਮੈਂ ਕਰਜ਼ੇ ਤੇ 2 ਲੱਖ ਰੁਪਏ ਫੜ ਕੇ ਦੀਵਾਲੀ ਦਾ ਸਮਾਨ ਲੈ ਕੇ ਆਇਆ ਸੀ। ਮੈਂ ਚੱਲ ਦੀਵਾਲੀ ਵਧੀਆ ਲੱਗੂਗੀ, ਬਸ ਉਤਰ ਹੀ ਸੀ ਸਮਾਨ।
ਇਦੋਂ ਸਿਵਾਏ ਕੁਛ ਹੈ ਜੀ, ਆਪਣੇ ਘਰ ਦਾ ਚੁੱਲ੍ਹਾ ਜਗ ਸਕੇ ਵੀ ਕੋਈ ਕੰਮ ਜੀ?
ਨਹੀਂ ਜੀ, ਕੁਛ ਨਹੀਂ ਹੈ ਜੀ ਮੇਰੇ ਕੋਲ।
ਪਤਨੀ ਦਾ?
ਪਤਨੀ ਦੀ ਡੈਥ ਹੋ ਚੁੱਕੀ ਹੈ ਜੀ ਮੇਰੀ, ਬੱਚਿਆਂ ਦੀ ਫੀਸ ਭਰਨ ਵਾਲੀ ਪਈ ਹੈ ਮੇਰੀ, ਸਾਰਾ ਕੁਛ ਓਪਨ ਹੀ ਹੈ। ਮੈਂ ਤਾਂ ਖੁਦਕਸ਼ੀ ਕਰਨ ਨੂੰ ਤਿਆਰ ਬੈਠਾ ਜੀ ਹੁਣ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਕੋਈ ਵੀ ਮਦਦ ਕੀਤੀ ਜਾਵੇ, ਕਿਵੇਂ ਵੀ ਹੋ ਸਕਦਾ ਮੈਂ ਆਪਦਾ ਚੁੱਲ੍ਹਾ ਰੋਟੀ ਚਲਾ ਸਕਾਂ।
ਇਹ ਸੀ ਦੁਕਾਨ ਦੇ ਮਾਲਕ, ਜਿਨ੍ਹਾਂ ਨੇ ਦੱਸਿਆ ਵੀ ਕਰਜ਼ੇ ਤੇ ਲੈ ਕੇ ਆਪਦਾ ਸਮਾਨ, ਰਾਤ ਹੀ 2 ਲੱਖ ਰੁਪਏ ਦਾ ਸਮਾਨ ਪਾਇਆ, ਜਿਹਦੇ ਵਿੱਚ ਦੀਵਾਲੀ ਦੇ ਸੀਜ਼ਨ ਵਿੱਚ ਆਪਣੀ ਇਨਕਮ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਸਕਾਂ। ਲੇਕਿਨ ਸਮੇਂ ਨੂੰ ਹੋਰ ਹੀ ਕੁਝ ਮਨਜ਼ੂਰ ਸੀ, ਜੋ ਇੰਨੀ ਮਾੜੀ ਘਟਨਾ ਵਾਪਰ ਗਈ। ਮੈਂ Dainik Savera ਤੋਂ ਤੁਹਾਡੇ ਨਾਲ ਮਹਿਮੂਦ ਬਰਨਾਲਾ।